ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ Mitti Di Khushboo channel ਤੇ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਬਰਸਨ ਜਦੋਂ ਪਹਿਲੀ ਵਾਰੀ ਉਗਾਈਦਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਵਿੱਚ ਪਾਈਦੀਆਂ ਨੇ ਤੇ ਉਹਨਾਂ ਦਾ ਕਾਰਨ ਕੀ ਆ ਪਾਉਣ ਦਾ। ਤੇ ਸਾਡੇ ਨਾਲ ਆ ਸੋਹਲ ਸਾਹਿਬ ਸਾਡੇ, ਜੋ ਹਰ ਵਾਰੀ ਹੁੰਦੇ ਨੇ।
ਠੀਕ ਹੈ।
ਤੇ ਦੱਸਿਓ ਮਾੜਾ ਜਿਹਾ, ਆਪਾਂ ਜੋ ਬਰਸਨ ਬੀਜਿਆ ਇਹਦੇ ਵਿੱਚ ਕੀ ਕੁਝ ਮਿਲਾਇਆ ਹੈ ਤੇ ਉਹ ਮਿਲਾਉਣ ਦਾ ਕਾਰਨ ਕੀ ਹੈ?
ਬਰਸਨ ਦੇ ਵਿੱਚ ਪਹਿਲਾਂ ਤਾਂ ਮੈਂ ਸਭ ਤੋਂ ਆਪਣੀ ਜਿਹੜੀ ਆ ਵੀਰਾਂ ਭਰਾਵਾਂ ਦਾ ਧੰਨਵਾਦ ਕਰਦਾ ਜਿਹੜੇ ਚੈਨਲ ਨਾਲ ਜੁੜੇ ਆ ਤੇ ਉਹ ਜੁੜੇ ਰਹਿਣ ਤੇ ਸਾਡੇ ਜਿਹੜੀ ਆ ਵੀਡੀਓ ਉਹ ਵੇਂਹਦੇ ਰਹਿਣ।
ਹਾਂਜੀ।
ਸਭ ਦਾ ਧੰਨਵਾਦ ਆ। ਸੁਖਮਨ ਸਿੰਘ, ਜਦੋਂ ਆਪਾਂ ਬਰਸਨ ਬੀਜਦੇ ਆ ਨਾ, ਇਹਦੇ ਵਿੱਚ ਤੇ ਪਹਿਲਾਂ ਸਭ ਤੋਂ ਜਦੋਂ ਆਪਾਂ ਚੰਗੀ ਤਰ੍ਹਾਂ ਦੀ ਤਿਆਰੀ ਕਰਨੀ ਆ ਖੇਤ ਦੀ, ਵਧੀਆ ਤਰ੍ਹਾਂ ਬਣਾ ਕੇ ਇਹਨੂੰ ਵਧੀਆ, ਇਹ ਬਰਾਬਰ ਹੋਣਾ ਚਾਹੀਦਾ ਖੇਤ, ਠੀਕ ਹੈ ਨਾ।
ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ।
ਜੇ ਸਾਡਾ ਖੇਤ ਬਰਾਬਰ ਨਹੀਂ, ਉੱਚਾ ਨੀਵਾਂ, ਜਿੱਥੇ ਨੀਵਾਂ ਹੈ ਉੱਥੇ ਪੱਠੇ ਜਿਹੜੇ ਆ ਘੱਟ ਉੱਗਦੇ ਆ, ਗਲ ਜਾਂਦੇ ਆ, ਜ਼ਿਆਦਾ ਪਾਣੀ ਖੜਾ ਰਹਿੰਦਾ ਉਹਦੇ 'ਚ, ਠੀਕ ਆ।
ਅੱਛਾ। ਠੀਕ ਹੈ। ਠੀਕ ਹੈ।
ਦੂਜੀ ਗੱਲ, ਇਹਦੇ 'ਚ ਜਦੋਂ ਆਪਾਂ ਬੀਜ ਬੀਜਣਾ ਵਾ,
ਹਾਂਜੀ।
8 ਕਿਲੋ ਬਰਸਨ ਦਾ ਬੀਜ ਆਪਾਂ ਨੂੰ ਚਾਹੀਦਾ ਪਰ ਕਨਾਲ ਦਾ, ਪਰ ਕਨਾਲ ਦਾ 1 ਕਿਲੋ, 8 ਕਨਾਲ ਵਾਸਤੇ, 1 ਏਕੜ ਵਾਸਤੇ 8 ਕਿਲੋ ਬੀਜ ਚਾਹੀਦਾ।
ਕਿੱਲੇ ਵਾਸਤੇ? ਨਹੀਂ, 8 ਕਿੱਲੇ। ਠੀਕ ਹੈ, ਕਨਾਲ 'ਚ ਕਿੱਲੋ ਪੈਣਾ ਹੈ।
ਕਨਾਲ 'ਚ 1 ਕਿਲੋ ਬੀਜ ਪੈਣਾ ਦਾ।
ਹਾਂ।
ਚੰਗਾ ਬੀਜ ਲਓ ਵਧੀਆ।
ਤੇ ਜਿਵੇਂ ਹੁਣ ਇੱਕ ਹਾੜੂ ਆ ਬਰਸਨ ਤੇ ਇੱਕ BL 42 ਆ, ਇਹਨਾਂ ਦੋਵਾਂ 'ਚੋਂ ਜ਼ਿਆਦਾ ਸਹੀ ਕਿਹੜਾ ਹੈ?
ਤੇ
ਕਿਉਂਕਿ ਇਹ ਜ਼ਿਆਦਾ ਚੱਲਦੇ ਨੇ, ਬਾਕੀ ਵੈਰਾਈਟੀਆਂ ਤੇ ਹੋਰ ਵੀ ਬੜੀਆਂ ਨੇ।
BL 42 ਦਾ ਇੱਦਾਂ ਵੀ ਉਹ ਜਿਹੜੀ ਹੈਗੀ ਨਾ ਅਗੇਤਰੀ ਵੈਰਾਈਟੀ ਆ, ਉਹ ਆਪਣਾ ਉਹਦੇ ਨਾਲ ਹੀ ਚੰਗੀ ਹੁੰਦੀ, ਉਹ ਜਿਹੜਾ ਗਰਮੀ ਤੋਂ ਪਹਿਲਾਂ ਪਹਿਲਾਂ ਵੈਸੇ ਖਤਮ ਹੋ ਜਾਂਦਾ ਵਾ, ਠੀਕ ਹੈ ਨਾ।
ਅੱਛਾ। ਠੀਕ ਹੈ, ਠੀਕ ਹੈ। ਉਹਦੇ ਮਤਲਬ ਲੋਕ ਘੱਟ ਆਉਂਦੇ ਨੇ
ਉਹਦਾ ਲਓ ਘੱਟ ਇੱਕ ਅੱਧਾ ਦੂਜੇ ਨਾਲੋਂ ਘੱਟ ਆਉਂਦਾ ਲਓ ਜਿਹੜਾ ਹਾੜੂ ਨਾਲ।
ਹਾੜੂ ਨਾਲੋਂ।
ਹਾੜੂ ਜਿਹੜੀ ਆ ਥੋੜ੍ਹਾ ਜਿਹਾ ਜਦੋਂ ਗਰਮੀ ਪੈਂਦੀ ਉਦੋਂ ਇਹ ਜ਼ਿਆਦਾ ਕਰਦਾ ਆਪਣਾ ਗਰੋਥ ਗਰਾਥ।
ਅੱਛਾ ਅੱਛਾ।
ਪਹਿਲਾਂ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ ਦੂਜੇ ਨਾਲੋਂ। ਜਿਹੜਾ 42 ਆ ਉਹ ਥੋੜ੍ਹਾ ਸਿਆਲ 'ਚ ਤੁਰਿਆ ਚੱਲਦਾ ਰਹਿੰਦਾ ਵਾ।
ਤੇ ਸਹੀ ਸਮਾਂ ਇਹਨੂੰ ਕੀ ਸਮਝੀਏ ਵੀ ਆਪਾਂ ਬਰਸਨ ਬੀਜਣਾ ਤੇ ਕਿਹੜੇ ਸਮੇਂ ਬੀਜਣਾ ਚਾਹੀਦਾ ਹੈ?
ਸਮਾਂ ਇਹਦਾ ਆਪਾਂ ਅੰਗਰੇਜ਼ੀ ਮਹੀਨੇ ਦਾ ਤਾਂ ਇੰਨਾ ਕੋਈ ਹੈਗਾ ਨਹੀਂ ਗਾ।
ਹਾਂ।
ਅਸੀਂ ਮਤਲਬ ਜਦੋਂ ਅੱਸੂ ਦਾ ਮਹੀਨਾ ਜਿਹੜਾ ਨਾ, ਅੱਸੂ ਦੇ ਮਹੀਨੇ ਦੇ ਵਿੱਚ ਕੁਝ ਤਰੀਕ ਤਕਰੀਬਨ 15 ਤੋਂ 20 ਦੇ ਵਿੱਚ ਬੀਜਿਆ ਜਾਵੇ ਤਾਂ ਸਭ ਤੋਂ ਬੈਸਟ ਆ।
ਹਾਂਜੀ ਹਾਂਜੀ। ਹਾਂ, ਸਤੰਬਰ ਅਕਤੂਬਰ ਦੇ ਵਿੱਚ ਜੇ ਅੰਗਰੇਜ਼ੀ 'ਚ ਵੀ ਵੇਖ ਲਈਏ ਤੇ ਅਸੂ ਇੱਥੇ ਲਾਗੇ ਚਾਗੇ ਪੈ ਜਾਂਦਾ।
ਆਹੋ, ਵੇਖ ਲਿਆ, ਇਹ ਇੱਥੇ ਆਉਂਦਾ ਵਾ। ਅਤੇ ਉਹ ਜਿਹੜਾ ਆਪਾਂ ਉਸ ਟਾਈਮ ਬੀਜਦੇ ਹਾਂ, ਉਦੋਂ ਇੱਕ ਗਰਮੀ ਗੁਰਮੀ ਵੀ ਹੁੰਦੀ ਆ ਥੋੜ੍ਹੀ ਜਿਹੀ, ਨਾ ਬਹੁਤੀ ਗਰਮੀ ਨਾ ਠੰਡ ਹੁੰਦੀ ਆ।
ਹਾਂਜੀ
ਅਤੇ ਜਿਹੜਾ ਸਮਾਂ ਇਹਦਾ ਨਾ ਉਹ ਬਹੁਤ ਵਧੀਆ ਢੁਕਵਾਂ ਵਾ।
ਹਾਂਜੀ ਹਾਂਜੀ। ਹਾਂ।
ਉਸ ਸਮੇਂ ਜੰਮ ਚੰਗਾ ਕਰਦਾ, ਫਿਰ ਉਹ ਤੋਂ ਗਰੋਥ ਵੀ ਜਲਦੀ ਛੇਤੀ ਹੁੰਦੀ, ਜਿਹੜਾ ਪਹਿਲਾ ਲੋ ਆ ਉਹ ਜਲਦੀ ਆ ਜਾਂਦਾ ਵਾ, ਠੀਕ ਆ ਨਾ।
ਠੀਕ। ਹਾਂ।
ਜਿਉਂ ਜਿਉਂ ਆਪਾਂ ਲੇਟ ਕਰੀ ਜਾਵਾਂਗੇ ਤੇ ਜਿਉਂ ਜਿਉਂ ਠੰਡ ਹੁੰਦੀ ਜਾਊ, ਫਿਰ ਇਹਦੀ ਗਰੋਥ ਜਿਹੜੀ ਰੁਕ ਜਾਂਦੀ ਹੈ ਠੰਡ ਦੇ ਨਾਲ।
ਹੂੰ।
ਤੇ
ਇੱਕ ਨਾ ਹੋਰ ਚੀਜ਼ ਅਸੀਂ ਵੇਖੀ ਸੀ ਕਿ ਸਾਡੇ ਗੁਆਂਢੀਆਂ ਨੇ ਮੱਝ ਰੱਖੀ ਆ ਇੱਕ, ਉਹ ਦੁੱਧ ਦਿੰਦੀ ਸੀ 4 ਕੁ ਲੀਟਰ, ਸੁੱਕਾ ਪਾਉਂਦੇ ਸੀ ਤੇ ਨਾਲ ਚਾਰ ਲਾ ਕੇ ਪਾਉਂਦੇ ਸੀ।
ਹਾਂਜੀ। ਅੱਛਾ ਅੱਛਾ।
ਪਰ ਜਦੋਂ ਦਾ ਉਹਨਾਂ ਨੇ ਬਰਸਨ ਉਹਨੂੰ ਪਾਉਣਾ ਸ਼ੁਰੂ ਕੀਤਾ ਹਰੇ ਦੇ ਨਾਲ ਨਾ, ਉਹਦਾ 4 ਤੋਂ 6 ਲੀਟਰ ਦੁੱਧ ਚੱਲ ਗਿਆ।
ਦੁੱਧ ਤੇ ਵਧਣਾ ਹੈ ਜੀ, ਹਰੇ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ, ਕਈ ਤੱਤ ਨੇ ਇਹਦੇ ਵਿੱਚ ਦੁੱਧ ਵਾਸਤੇ ਖਾਸ ਕਰਕੇ।
ਹਾਂਜੀ। ਹਾਂ।
ਤੇ ਜਿਹੜਾ ਸੱਜਰ ਪਸ਼ੂ ਉਹਨੂੰ ਤੇ ਦੁੱਧ ਤੇ ਹਰਿਆ ਚਾਰਾ ਜ਼ਰੂਰ ਚਾਹੀਦਾ ਵਾ, ਠੀਕ ਹੈ ਨਾ।
ਹਾਂਜੀ, ਉਹੀ ਅੱਜ ਕੱਲ੍ਹ ਲੋਕਾਂ ਨੇ ਕਰ ਲਿਆ ਨਾ ਵੀ ਹਾਂ, ਕੰਮ ਤੋਂ ਬਚਣ ਲਈ ਚਾਰ ਪਾ ਲਓ ਬਸ ਬਈ, ਬੱਲੇ ਬੱਲੇ।
ਅੱਜ ਕੱਲ੍ਹ ਇੱਕ ਫੈਸ਼ਨ ਬਣ ਗਿਆ ਸਾਡਾ ਕੰਮ, ਚਾਰ ਪਾ ਲਓ ਜਾਂ ਤੂੜੀ ਪਾ ਲਓ, ਵੰਡ ਪਾ ਕੇ ਤੇ ਕਰ ਲਓ ਆਪਣਾ, ਪਰ ਹਰਿਆ ਜ਼ਰੂਰੀ ਆ।
ਹਾਂ। ਹਾਂਜੀ ਹਾਂਜੀ।
ਖਾਸ ਕਰਕੇ ਬਰਸਨ ਜਿਹੜਾ ਨਾ ਅੱਜ ਕੱਲ੍ਹ ਜਿਹੜਾ ਜ਼ਰੂਰੀ ਡੰਗਰ ਨੂੰ ਥੋੜ੍ਹਾ ਪਤਾ ਕੋਈ 10-20 ਕਿੱਲੋ ਦੇਣਾ ਚਾਹੀਦਾ ਦਿਹਾੜੀ ਦਾ।
ਹਾਂ।
ਉਹਦੇ ਨਾਲ ਤੁਹਾਡਾ ਡੰਗਰ ਇੱਕ ਪੱਠੇ ਜ਼ਿਆਦਾ ਖਾਂਦਾ, ਇੱਕ ਤੁਹਾਡਾ ਜੇ ਕੋਈ ਦੁੱਧ ਦੇਣ ਵਾਲਾ ਡੰਗਰ ਉਹ ਦੁੱਧ ਚੰਗਾ ਦੇਈ ਜਾਂਦਾ ਵਾ।
ਹਾਂਜੀ, ਠੀਕ ਹੈ। ਤੇ ਜੋ ਸਰ੍ਹੋਂ ਹੁੰਦੀ ਆ ਵਿੱਚ ਖਲੇਰੀ ਦੀ ਆ, ਤੋਰੀਆ ਅਸੀਂ ਕਹਿ ਦਿੰਦੇ ਆ, ਇਹਨੂੰ ਕਿੱਲੇ ਦੇ ਵਿੱਚ ਕਿੰਨਾ ਕੁ ਬੀਜ ਨਾਰ ਲਾਉਣਾ ਚਾਹੀਦਾ Barsan ਦੇ?
ਹੂੰ ਸਰ੍ਹੋਂ ਜੀ ਵੇਖੋ, ਜੇ ਤੁਸੀਂ ਸਾਰਾ ਰਲਾਮ ਲੈ ਕੇ ਪਾਉਣਾ ਫਿਰ ਪਾਈਆ ਸਰ੍ਹੋਂ ਬਹੁਤ ਆ ਇੱਕ ਕਿੱਲੇ ਇੱਕ ਏਕੜ 'ਚ।
ਅੱਛਾ। ਠੀਕ ਹੈ। ਤੇ
ਪਾਈਆ ਦਾ ਕੁਝ ਨਾਲ ਤੁਸੀਂ ਹੋਰ ਵੀ ਤੋਰੀਆ ਤਾਰੀਆ ਵੀ ਪਾ ਸਕਦੇ ਜੇ, ਹਾਲੋਂ ਵਗੈਰਾ।
ਅੱਛਾ।
ਹਾਲੋਂ ਤੁਹਾਡੀ ਇਹ ਗਰਮ ਹੁੰਦੀ ਆ, ਪਸ਼ੂ ਵਾਸਤੇ ਚੰਗੀ ਆ ਇਹ, ਠੀਕ ਹੈ ਨਾ।
ਹੂੰ। ਠੀਕ ਹੈ। ਤੇ ਇੱਕ ਕਹਿੰਦੇ ਆ ਵੀ ਜੇ ਬਹੁਤੀ ਜ਼ਿਆਦਾ ਵੀ ਅਸੀਂ ਤੋਰੀਆ ਪਾ ਲਈਏ ਨਾ, ਕਈ ਵੇਖੀ ਆ ਵੀ ਬਰਸਨ ਵਿੱਚ ਮਾਸਾ ਮਾਸਾ ਦਿਖਦਾ, ਬਹੁਤਾ ਸੰਘਣਾ ਤੋਰੀਆ ਕਰ ਲੈਂਦੇ ਆ, ਉਹਦੇ ਨਾਲ ਵੀ ਦੁੱਧ ਸੁੱਕ ਜਾਂਦਾ ਹੈ।
ਨਹੀਂ, ਦੁੱਧ ਦਾ ਇਹਦੇ ਨਾਲ ਕੋਈ ਕੰਟੈਕਟ ਨਹੀਂ ਹੈਗਾ।
ਹਾਂਜੀ।
ਜਿੱਦਾਂ ਜੇ ਫਲੀਦਾਰ ਹੋਊਗਾ ਨਾ ਤੋਰੀਆ, ਉਹਦਾ ਦੁੱਧ ਤੇ ਵੱਧ, ਮਤਲਬ ਤੁਹਾਡੇ ਡੰਗਰ ਦੁੱਧ ਵੱਧ ਦੇਣਗੇ, ਠੀਕ ਹੈ ਨਾ।
ਹਾਂ। ਅੱਛਾ।
ਉਹਦਾ ਨੁਕਸਾਨ ਇਹ ਆ ਵੀ ਤੁਹਾਡਾ ਜੇ ਤੋਰੀਆ ਜ਼ਿਆਦਾ ਹੈ ਨਾ, ਉਹਦੇ ਨਾਲ ਤੁਹਾਡੀ ਜਿਹੜੇ ਬਰਸਨ ਆ ਉਹਦੀ ਗਰੋਥ ਥੱਲੇ ਉਹ ਜਿਹੜਾ ਉਹ ਤੋਰੀਆ ਤੁਹਾਡਾ ਖਾ ਜਾਂਦਾ ਉਹ ਥੱਲੇ ਨੂੰ, ਉਹਨੂੰ ਤੁਰਨ ਨਹੀਂ ਦਿੰਦਾ, ਮਤਲਬ ਤਾਂ ਵਧਣ ਨਹੀਂ ਦਿੰਦਾ ਜੇ ਜ਼ਿਆਦਾ ਸੰਘਣਾ ਤੇ, ਠੀਕ ਹੈ ਨਾ।
ਹਾਂਜੀ। ਹਾਂ। ਅੱਛਾ ਅੱਛਾ। ਅੱਛਾ। ਠੀਕ ਹੈ, ਠੀਕ।
ਪਾਓ ਥੋੜ੍ਹਾ ਲਿਮਟ ਜਿਹਦਾ ਰੱਖੋ ਵੀ ਜਿਹੜਾ ਵੇਲਾ ਵੀ ਤੁਹਾਡਾ ਬੂਟਾ ਮਤਲਬ ਕਿ ਤੁਹਾਡੇ ਪੱਠੇ ਵੀ ਬਣ ਜਾਣ ਅਤੇ ਥੱਲੇ ਬਰਸਨ ਨੂੰ ਕੋਈ ਫਰਕ ਨਾ ਪਵੇ, ਠੀਕ ਹੈ ਨਾ।
ਫਰਕ ਨਾ ਪਵੇ। ਤੇ ਹੁਣ ਜਦੋਂ ਪਹਿਲੇ ਲੋ ਦੇ ਵਿੱਚ ਸਭ ਕੁਝ ਰਲਾ ਕੇ ਆ ਜਾਂਦਾ ਹੈ, ਤੇ ਜਦੋਂ ਦੂਜਾ ਲੋ ਆਉਂਦਾ ਉਦੋਂ ਨਿਰਾ ਬਰਸਨ ਹੀ ਰਹਿ ਜਾਂਦਾ ਆ। ਕੀ ਸਾਨੂੰ ਦੂਜੀ ਵਾਰੀ ਵੀ ਕੁਝ ਵਿੱਚ ਰਲਾ ਦੇਣਾ ਚਾਹੀਦਾ ਹੈ ਜਾਂ ਫਿਰ ਓਨਲੀ ਬਰਸਨ ਸੈੱਟ ਰਹਿੰਦਾ ਹੈ?
ਵੇਖੋ, ਨਹੀਂ ਦੂਜੀ ਵਾਰ ਕਾਕੇ ਬਾਅਦ 'ਚ ਇਹਦੇ ਵਿੱਚ ਕੁਛ ਨਹੀਂ ਰਲਣਾ, ਕੁਛ ਨਹੀਂ ਹੋ ਸਕਦਾ।
ਅੱਛਾ।
ਜੋ ਰਲਣਾ ਇਹਦੇ 'ਚ ਪਹਿਲਾਂ ਹੀ ਰਲ ਜਾਣਾ ਵਾ, ਠੀਕ ਹੈ ਨਾ।
ਠੀਕ ਹੈ।
ਦੂਜੇ ਲੌਜ ਵਿੱਚ ਤੁਹਾਡਾ ਇਹਦੇ ਵਿੱਚ ਕੁਛ ਨਹੀਂ ਹੋਣਾ ਜਾ ਕੇ ਮੁੜ ਕੇ।
ਤੇ ਫਿਰ ਕੁਝ ਨਾਲ ਇਹੋ ਜਿਹੀਆਂ ਹੈਗਾ ਹੈ ਕਿ ਬਰਸਨ ਦੇ ਨਾਲ ਉਹਦਾ ਵੀ ਦੋਹਰੇ ਲੋ ਆ ਜਾਇਆ ਕਰੇ, ਜਿਵੇਂ ਤੁਸੀਂ ਦੱਸਣ ਦੇ ਸੀ ਕਿ ਗੋਂਗਲੂ ਥੋੜੇ ਕੁ ਫੁੱਟ ਪੈਂਦੇ ਨੇ।
ਗੋਂਗਲੂ ਫੁੱਟ ਪੈਂਦੇ ਆ, ਜੇ ਸਰ੍ਹੋਂ ਵੀ ਥੋੜ੍ਹੀ ਜਿਹੀ ਰੱਖੀ, ਸਰ੍ਹੋਂ ਵੀ ਉੱਦਾਂ ਫੁੱਟ ਪੈਂਦੀ ਆ ਵਿੱਚ, ਤੋਰੀਏ ਦਾ ਨਿਕਲ ਆਉਂਦੇ ਬੁੱਥੇ ਤਾਂ ਥੋੜ੍ਹੇ ਥੋੜ੍ਹੇ ਨਿਕਲ ਜਾਂਦੇ ਆ।
ਹਾਂਜੀ। ਅੱਛਾ। ਅੱਛਾ।
ਬਾਕੀ ਜੇ ਤੁਸੀਂ ਦੂਜਾ ਲਓ ਲੈਣਾ ਵਾ, ਜੇ ਤੁਸੀਂ ਹੱਥ ਨਾਲ ਕਟਾਈ ਕਰਨੀ ਆ ਫਿਰ ਤੁਸੀਂ ਵੀਟ ਗਰਾਸ ਪਾ ਸਕਦੇ ਉਹਦੇ ਵਿੱਚ, ਠੀਕ ਹੈ ਨਾ।
ਹਾਂ। ਹਾਂ। ਅੱਛਾ, ਵੀਟ ਗਰਾਸ।
ਉਹਦੇ ਨਾਲ ਜਿਹੜਾ ਹੱਥ ਨਾਲ ਤੁਹਾਨੂੰ ਵੱਢਣਾ ਕਟਾਈ ਕਰਨੀ ਪਊ, ਕਿਉਂ ਦਾਤਰ ਨਾਲ ਉਹਦੀ ਵੱਢਣਾ ਥੋੜ੍ਹਾ ਜਿਹਾ ਕਠਿਨਾਈ ਔਖਾ ਹੁੰਦਾ ਵਾ, ਠੀਕ ਆ।
ਹਾਂ। ਠੀਕ ਹੈ, ਠੀਕ ਹੈ।
ਅਤੇ ਜੇ ਆਪਾਂ ਵੱਢਣਾ ਹੀ ਮਤਲਬ ਹੱਥ ਨਾਲ, ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਤੁਸੀਂ ਵੀਟ ਗ੍ਰਾਸ ਪਾ ਸਕਦੇ ਹੋ, ਜਵੀ ਪਾ ਸਕਦੇ ਹੋ। ਉਹ ਜਵੀ ਵੀ ਤੁਹਾਡੀ 2-3 ਲੋ ਦੇ ਜਾਂਦੀ ਹੈ ਨਾਲ।
ਠੀਕ ਹੈ, ਠੀਕ ਹੈ।
ਠੀਕ ਹੈ ਨਾ? ਉਹ ਤੁਹਾਡੇ ਇੱਕ ਪੱਠੇ ਵੀ ਵਧੀਆ ਰਹਿਣਗੇ, ਰਲਵੇਂ ਬਣ ਜਾਣਗੇ, ਜੇ ਤੁਹਾਡੇ ਕੋਲ ਸਮਾਂ ਹੈਗਾ। ਤੇ ਜੇ ਸਮਾਂ ਨਹੀਂ ਹੈਗਾ, ਫਿਰ ਇਹ ਚੀਜ਼ਾਂ ਨਾ ਪਾਓ ਜੇ ਤੁਸੀਂ ਦਾਤਣ ਨਾਲ ਪੱਠੇ ਵੱਢਣੇ ਆ।
ਹਾਂਜੀ। ਅੱਛਾ ਅੱਛਾ।
ਹਾਂਜੀ, ਉਹ ਜਿਹੜਾ ਹੱਥ ਨਾਲ ਪੱਠੇ ਵੱਢਣੇ, ਉਹ ਤੋਂ ਟਾਈਮ ਲੈਂਦਾ ਵਾ, ਸਮਾਂ ਲੱਗਦਾ ਉਹਨਾਂ ਕੁਝ।
ਠੀਕ ਹੈ, ਹੋਰ?
ਬਾਕੀ ਜਿਹੜਾ ਇਹ ਲੋ ਆ, ਪਹਿਲਾ ਲੋ ਜਿਹੜਾ 50-60 ਦਿਨ ਤੱਕ, 50 ਕੁ ਦਿਨ ਤੇ ਤੱਕ ਤੁਹਾਡਾ, ਜੇ ਤੁਸੀਂ ਇਹਦੀ ਚੰਗੀ ਸੇਵਾ ਸੰਭਾਲ ਕਰਦੇ ਜੇ ਤੇ 50-60, 50 ਦੇ ਤਕਰੀਬਨ ਦਿਨਾਂ ਦੇ ਲਾਗੇ ਤੁਹਾਡਾ ਤਿਆਰ ਹੋ ਜਾਂਦਾ ਵਾ।
ਹਾਂਜੀ। 50 ਤੋਂ 60 ਦੇ ਵਿੱਚ ਵਿੱਚ ਤਿਆਰ ਹੋ ਜਾਂਦਾ।
ਹਾਂ, ਇਹਦੇ ਵਿੱਚ ਥੱਲੇ ਡਾਇਆ ਡੂਆ ਵਗੈਰਾ ਪਾਈ ਜਾਂਦੀ ਆ ਪਹਿਲਾਂ।
ਹੂੰ
ਅੱਵਲ ਤੇ ਸੁਪਰ ਹੀ ਠੀਕ ਆ ਤੇ ਡਾਇਆ ਵੀ ਪਾ ਦਿੰਦੇ ਬਹੁਤੇ।
ਹੂੰ।
ਹੁਣ ਡਾਇਆ ਹੀ ਲੋਕ ਚੱਲਣ ਡਿਆ, ਸੁਪਰ ਵਾਲੇ ਬੰਨੇ ਤੋਂ ਲੈ ਛੱਡ ਗਏ ਆ। ਪਹਿਲਾਂ ਲੋਕ ਸੁਪਰ ਪਾਉਂਦੇ ਹੁੰਦੇ ਸੀ ਤੇ ਹੁਣ ਤੇ ਡਾਇਆ ਚੱਲਦੀ ਆ।
ਅੱਛਾ। ਠੀਕ ਹੈ।
ਥੱਲੇ ਬੀਜਣ ਲੱਗੇ ਯੂਰੀਆ ਪਾ ਲਓ, ਉਹਦਾ ਤੁਹਾਡੀ ਜਿਹੜਾ ਲਓ ਪਹਿਲਾਂ ਜਲਦੀ ਤਿਆਰ ਹੋ ਜਾਊਗਾ।
ਠੀਕ। ਅੱਛਾ। ਅੱਛਾ, ਯੂਰੀਆ ਦਾ ਡਾਇਨਾ।
ਯੂਰੀਆ ਤੇ ਡਾਇਆ ਦੇ ਪਹਿਲੇ ਥੱਲੇ ਖਿਲਾਰ ਲਓ ਤੇ ਪਾਣੀ ਦੇ ਕੇ ਛੱਟਾ ਦੇ ਦਿਓ,
ਠੀਕ ਹੈ। ਅੱਛਾ, ਪਹਿਲੋਂ ਖਾਦ ਖਿਲਾਰ ਲੈਣੀ ਆ, ਫਿਰ ਪਾਣੀ ਦੇ ਕੇ ਤੇ ਫਿਰ ਬਾਅਦ ਚ ਬਰਸਨ ਦਾ ਛੱਟਾ।
ਖਾਦ ਥੱਲੇ ਪਾ ਦਿਓ। ਥੱਲੇ ਪਾ ਦਿਓ, ਵਿੱਚ ਪਾਣੀ ਦੇ ਕੇ ਪਾ ਦਿਓ, ਨਹੀਂ ਟੈਨਸ਼ਨ। ਪਾਣੀ ਦੇ ਕੇ ਪਾਓਗੇ, ਪੈਰ ਜੇ ਜ਼ਿਆਦਾ ਲੱਗੀ ਜਾਂਦੇ ਵਿੱਚ, ਤੇ ਜੇ ਪਹਿਲਾਂ ਪਾ ਲਓਗੇ ਵਾਹਣ ਦੇ ਵਿੱਚ ਤੇ ਸਭ ਤੋਂ ਵਧੀਆ।
ਅੱਛਾ ਅੱਛਾ।
ਦੂਜਾ ਤਿਆਰ ਕਰਕੇ ਪੈਲੀ
ਹਾਂ, ਪਾ ਕੇ ਤੇ ਨਾਲ ਹੀ ਮਤਲਬ ਪਾਣੀ ਦੇ ਦੇਣਾ ਹੈ ਕਿ।
ਪਾਣੀ ਲਾ ਕੇ ਛੱਟਾ ਕਰ ਦੇਣਾ ਵਾ।
ਹਾਂ, ਠੀਕ ਹੈ।
ਤੇ ਉਹ ਪਹਿਲਾ ਲੋ ਜਿਹੜਾ ਤੁਹਾਡਾ ਸਰੋਂ, ਤੋਰੀਆ, ਗੋਂਗਲੂ, ਹਾਲੋਂ ਵਗੈਰਾ ਕੁਛ ਵੀ ਤੁਸੀਂ ਵਿੱਚ ਮਿੱਥ, ਪਾਲਕ ਪਾ ਦਿੰਦੇ ਲੋਕ।
ਹੂੰ ਹੂੰ। ਅੱਛਾ।
ਇਹ ਚੀਜ਼ਾਂ ਜਿਹੜੀਆਂ ਪਾ ਦਿੰਦੇ ਆ ਸਾਰੀਆਂ ਰਲਾ ਮਿਲਾ ਕੇ, ਉਹ ਪਹਿਲਾਂ ਤੁਹਾਡਾ ਲੋ ਜਿਹੜਾ ਹੈ ਉਹਦੇ ਨਾਲ ਬਹੁਤ ਵਧੀਆ ਬਣ ਜਾਂਦਾ ਹੈ। ਥੱਲਿਓਂ ਜਿਹੜਾ ਤੁਹਾਡਾ ਬਰਸਨ ਹੈ, ਉਹ ਮੁੜ ਕੇ ਉਹਦਾ ਜੰਮ ਚੰਗਾ ਹੋ ਜਾਂਦਾ, ਉਹਨੇ ਜਿਹਨੂੰ ਫਿਰ ਤੁਹਾਡੀ ਉਹ ਵਧੀਆ ਨਿਕਲਣ ਲੱਗ ਪੈਂਦਾ ਥੱਲਿਓਂ ਦੂਜੇ ਲੋ।
ਹਾਂਜੀ ਹਾਂਜੀ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਪਹਿਲੇ ਲੋ ਦੇ ਪਾਉਂਦੇ ਆ। ਤੇ ਬਾਕੀ ਤੁਹਾਡੀ ਇਹ 35-40 ਦਿਨਾਂ ਦੀ ਮਗਰਲੀ ਕਟਾਈ, ਇਹਨੂੰ ਹਰ ਕਟਾਈ ਮਗਰ ਇਹਨੂੰ ਖਾਦ ਪਾਈ ਜਾਓ, ਉਹ ਕੱਟ ਲੈਂਦੇ ਹੋ, ਇਹਨੂੰ ਯੂਰੀਆ ਥੋੜ੍ਹੀ ਬਹੁਤੀ ਦੇਈ ਜਾਓ।
ਠੀਕ ਹੈ। ਹਾਂ। ਕੁੱਲ ਮਿਲਾ ਕੇ ਇੱਕ ਜ਼ਰੂਰੀ ਆ ਜਿਹੜਾ ਅਸੀਂ ਕਹਿ ਦਿੰਦੇ ਆ ਵੀ ਅਚਾਰ ਪਾ ਲਾਂਗੇ ਜਾਂ ਸੁੱਕੇ 'ਚ ਗਤਾਵਾ ਕਰ ਲਾਂਗੇ, ਠੀਕ ਨੇ ਉਹ ਵੀ ਚੀਜ਼ਾਂ, ਪਰ ਇਹ ਆ ਵੀ ਜੋ ਹਰਾ ਆ ਉਹਨੇ ਡੰਗਰ ਦੀ ਸਿਹਤ ਵੀ ਬਣਾਉਣੀ ਆ, ਦੁੱਧੋਂ ਵੀ ਡੰਗਰ ਵਧੀਆ ਤੁਰ ਪੈਂਦਾ ਆ।
ਉਹ ਤਾਂ ਸਾਰੀਆਂ ਚੀਜ਼ਾਂ ਆ ਗਈਆਂ, ਤੁਰਿਆ ਰਹਿੰਦਾ। ਇਹ ਆ ਵੀ ਚਾਰ ਜਿਹੜਾ ਆਪਣੀ ਜਗ੍ਹਾ 'ਤੇ ਆ ਕੰਮ ਕਰਦਾ, ਜਿਹੜਾ ਬਰਸਨ ਆ ਉਹ ਆਪਣੀ ਜਗ੍ਹਾ 'ਤੇ ਕੰਮ ਕਰਦਾ ਵਾ।
ਹਾਂ ਹਾਂ, ਜੇ ਮੰਨ ਲਓ ਅਚਾਰ ਹੈਗਾ ਇਹ ਵਿੱਚ ਨਾਲ ਥੋੜਾ ਬਰਸਨ ਵੀ ਰਲਾ ਕੇ ਪਾ ਦਿਓ।
ਲਾ ਲਓ ਤੂੜੀ ਦੇ ਵਿੱਚ ਬਰਸਨ ਨਾਲ ਲਾ ਕੇ ਪਾ ਦਿਓ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂ, ਕੋਈ ਉਹਦਾ ਹੈ ਨਹੀਂ ਹੈ, ਬਟ ਇਹ ਆ ਵੀ ਬਰਸਨ ਪਾਉਣਾ ਜ਼ਰੂਰੀ ਆ।
ਹਾਂ,
ਉਹ ਕੀ ਆ, ਹਰਾ ਥੋੜਾ ਜਾਊਗਾ ਡੰਗਰ ਦੇ ਅੰਦਰ, ਉਹਦੀ ਸਿਹਤ।
ਜੇ ਤੁਸੀਂ ਥੋੜ੍ਹਾ ਬਰਸਨ ਵਧਾ ਦੋਗੇ, ਤੁਹਾਡਾ ਦੁੱਧ
ਹਾਂ।
ਵੰਡ ਫੀਡ ਤੋਂ ਬਗੈਰ ਹੀ ਥੋੜ੍ਹਾ ਜਿਹਾ ਤੁਰਿਆ ਰਹੂਗਾ, ਦੁੱਧ ਵੱਧ ਦਊਗਾ ਬਰਸਨ ਥੋੜ੍ਹਾ ਜਿਹਾ ਵਧਾਓਗੇ ਤੇ।
ਅੱਛਾ ਅੱਛਾ ਅੱਛਾ। ਨਹੀਂ, ਉਹ ਤੇ ਮੈਂ ਮੰਨਦਾ ਏ ਵੀ ਜਿੱਥੇ ਹੁਣ ਵੰਡ ਫੀਡ ਐਡੀ ਮਹਿੰਗੀ ਮਹਿੰਗੀ ਅਸੀਂ ਬਣਾ ਕੇ ਪਾਉਣੀ ਆ, ਉਹਦੀ ਥਾਂ ਤੇ ਬਰਸਨ ਦੇ ਉੱਤੇ ਇੱਕ ਵਾਰੀ ਖਰਚਾ ਤੇ ਵਿਚਾਰੇ ਨੇ ਕਈ ਲੋ ਦੇ ਦੇਣੇ ਬਾਅਦ ਚ।
ਹਾਂ, ਆਹੋ, 5 ਲੋ ਦੇ ਜਾਂਦਾ ਹੈ ਘੱਟ ਤੋਂ ਘੱਟ ਵੀ।
ਹਾਂ
30-35 ਦਿਨਾਂ ਤੱਕ, 40 ਦਿਨਾਂ ਤੱਕ ਦੂਜਾ ਲੋ ਹੋ ਜਾਂਦਾ ਆਰਾਮ ਨਾਲ।
ਹਾਂ।
ਵੱਢ ਕੇ ਉੱਤੇ ਖਾਦ ਪਾ ਦਿਓ ਤੇ ਉਹ ਜਲਦੀ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਜਦੋਂ ਸਿਆਲ ਆ ਜਾਂਦਾ, ਠੰਡ ਦੇ ਵਿੱਚ ਉਹ ਥੋੜ੍ਹਾ ਰੁਕਦਾ ਵਾ, ਉਦੋਂ ਥੋੜ੍ਹਾ ਸਲੋਅ ਹੋ ਜਾਂਦਾ ਏ ਠੰਡ ਦੇ ਨਾਲ।
ਅੱਛਾ ਅੱਛਾ। ਅੱਛਾ।
ਉਦੋਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਜਿੱਥੇ ਥੋੜ੍ਹਾ ਬੀਜਿਆ ਹੁੰਦਾ ਵਾ, ਜਿਹਦੇ ਕੋਲ ਉਹ ਵੀ ਨਹੀਂ ਆਉਂਦੀ, ਕਿਉਂ ਲੋ ਮਗਰੋਂ ਹੋ ਜਾਂਦਾ, ਮਿਲ ਜਾਂਦਾ, ਸਮਾਂ ਮਿਲ ਜਾਂਦਾ, ਉਦੋਂ ਸਮਾਂ ਲੈ ਜਾਂਦਾ ਏ।
ਠੀਕ ਹੈ। ਜਿਨ੍ਹਾਂ ਨੇ ਬੀਜਿਆ ਹੁੰਦਾ ਖੁੱਲ੍ਹਾ, ਉਹਨਾਂ ਨੂੰ ਤੇ ਉਹ ਵੀ ਨਹੀਂ ਆਉਂਦੀ। ਹਾਂ, ਉਹ ਟਾਈਮ ਮਿਲ ਜਾਂਦਾ ਮਗਰਲੇ ਲਾਉਣ ਨੂੰ ਵਧਣ ਦਾ। ਅੱਛਾ ਅੱਛਾ।
ਬਾਕੀ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ।
ਜਿਉਂ ਆਪਣਾ ਜਨਵਰੀ ਫਰਵਰੀ ਦੇ ਵਿੱਚ ਠੰਡ ਘੱਟ ਜਾਂਦੀ ਆ ਤੇ ਫਿਰ ਬਹੁਤ ਵਧੀਆ ਹੋ ਜਾਂਦਾ।
ਹਾਂ, ਤੇ ਫੇਰ ਵਧੀਆ ਤੋਂ। ਹਾਂ, ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ।
ਤੇ ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।